ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡਾ ਪਤਾ ਜੀ ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੇੜੇ ਬੱਸ ਅੱਡਾ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੁਹਾਡੇ ਸਹਾਰੇ ਦੀ ਸਾਨੂੰ ਬਹੁਤ ਜ਼ਰੂਰਤ ਹੈ ਤੇ ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਅੱਜ ਆਪਾਂ ਤੁਹਾਡੇ ਲਈ ਘੱਟੋ ਘੱਟ ਅਠਾਈ ਸੌ ਤਿੰਨ ਹਜ਼ਾਰ ਵਾਲਾ ਸੂਟ ਲੈ ਕੇ ਆਏ ਹਾਂ। ਬਹੁਤ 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 ਘੱਟ ਰੇਟਾਂ 'ਚ, ਸੁਣ ਕੇ ਤੁਸੀਂ ਕਮਾਲ ਹੀ ਮੰਨ ਜਾਓਗੇ। ਨਾਲੇ ਤਾਂ ਸੂਟਾਂ ਤੇ ਹੈਂਡ ਵਰਕ ਹੈ ਜੀ, ਨਾਲੇ ਮਸ਼ੀਨ ਵਰਕ ਹੈ ਤੇ ਗਲਾਸ ਸਿਲਕ ਦੇ ਇਹ ਸੂਟ ਰਹੂਗਾ ਜੀ। ਇਹ ਪਾਰਟੀ ਵੀਅਰ ਸੂਟ ਹੈ ਤੇ ਇਹਦੀ ਚੁੰਨੀ ਤੇ ਵੀ ਵਰਕ ਹੈ, ਸਲਵਾਰ ਤੇ ਵਰਕ ਹੈ ਤੇ ਕਮੀਜ਼ ਤੇ ਵਰਕ ਹੈ। ਦੀਪੂ ਲੈ ਪਹਿਲਾਂ ਵਰਕ ਦਿਖਾ ਦੇ ਇੱਕ ਵਾਰੀ ਇੱਕ ਸੂਟ ਤੇ। ਸਾਰੇ ਸੂਟਾਂ ਤੇ ਸੇਮ ਵਰਕ ਰਹੂਗਾ ਜੀ। ਨੀਚੇ ਲੱਗਿਆ ਜੀ ਔਰਗੈਂਜਾ ਦਾ ਪੈਚ ਵਰਕ, ਹਾਂ, ਮਸ਼ੀਨ ਵਰਕ ਹੈ ਐਂਡ ਹੈਂਡ ਵਰਕ ਹੈ।
ਉੱਤੇ ਵਰਕ ਕੀਤਾ ਹੋਇਆ।
ਆ ਗਿਆ ਜੀ ਕੋਈ ਇਹਦਾ
ਸੂਟ ਦੇ ਮੁੱਲ ਦਾ ਤੇ ਗੱਲ ਵਰਕ ਹੀ ਸਮਝ ਲਓ ਜੀ ਸਾਰੇ ਤੇ।
ਤੇ ਆਹ ਦੇਖੋ ਜੀ, ਮੋਤੀ ਲਾਏ ਹੋਏ ਆ, ਹੈਂਡ ਵਰਕ ਹੈ, ਮਸ਼ੀਨ ਵਰਕ ਤੇ ਹੈਂਡ ਵਰਕ ਦੋਨਾਂ ਦਾ ਕੰਮ ਕੀਤਾ। ਆਹ ਦੇਖੋ ਜੀ, ਆ ਸੀ।
ਸਿਲਕ ਨਾ ਮੰਮੀ?
ਹਾਂ, ਗਲਾਸ ਸਿਲਕ। ਆ ਦੇਖੋ ਜੀ, ਇੱਥੇ ਵੀ ਫੁੱਲ ਪੈਚ ਵਰਕ ਲਾ ਕੇ ਕੀਤਾ, ਇੱਥੇ ਵੀ, ਇੱਥੇ ਵੀ। ਦੀਪੂ ਇਹ ਕਰੀਬੀ ਨਾਲ ਦਿਖਾ ਦੇ ਸੂਟ, ਆਪਾਂ ਜਾਣਕਾਰੀ ਦੇਤੀ, ਦੂਜੇ ਸੂਟਾਂ 'ਚ ਆਪਾਂ ਨੂੰ ਜਾਣਕਾਰੀ ਦੇਣ ਦੀ ਲੋੜ ਨਹੀਂ। Hand work, machine work, glass silk,
Work ਦੇਖੋ ਜੀ, ਵਰਕ ਦੇਖੋ, ਪੂਰਾ ਤਸੱਲੀ ਵਾਲਾ ਕੀਤਾ ਹੋਇਆ ਜੀ।
ਗਲਾਸ ਸਿਲਕ ਇਹ ਵੱਜਦੀ ਹੈ ਜੀ। ਇਹ ਪਾਰਟੀ ਵੀਅਰ ਸੂਟ ਨੇ। ਜਿਹੜਾ ਅਠਾਈ ਸੌ ਤਿੰਨ ਹਜ਼ਾਰ ਦਾ ਸੂਟ ਹੈ ਜੀ, ਆਪਾਂ ਦੇ ਰਹੇ ਹਾਂ ਤੁਹਾਨੂੰ ਸਿਰਫ ਤੇ ਸਿਰਫ ਸੋਲਾਂ ਸੌ ਪੰਜਾਹ ਰੁਪਏ ਦਾ, ਕੁੱਲ ਸੋਲਾਂ ਸੌ ਪੰਜਾਹ ਰੁਪਏ ਦਾ। ਸਾਡੇ ਵਾਲੇ ਰੇਟ ਤੁਹਾਨੂੰ ਕੋਈ ਨਹੀਂ ਦੇਊਗਾ। ਇਹ ਹੈਗਾ ਜੀ ਇਦਾਂ ਦਾ ਹੀ ਕਲਰ ਜਾ। ਦੀਪੂ ਕਿਹੜਾ ਕਲਰ ਆ ਓਏ?
ਪੀਚ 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 ਤਾਂ ਨਹੀਂ ਹੈਗਾ ਨਾ, ਵੀਡੀਓ ਚ ਆ ਰਿਹਾ ਕਲਰ ਇਹ, ਹਮ ਦੇਖ ਲਓ ਜੀ, ਸੇਮ ਕਲਰ ਹੀ ਹੈ ਜੀ।
ਨਾ ਗੱਪ ਸਾਥੋਂ ਵੱਜਦੇ ਨਹੀਂ ਜੀ। ਆ ਲਓ ਜੀ, ਚੁੰਨੀ ਨਹੀਂ, ਪੌਂਚਾ ਵਰਕ ਹੈ।
ਚੁੰਨੀ ਹੈ ਨਾ ਇਹ? ਅੱਛਾ।
ਸਾਡੇ ਨਾਲ ਦੀ ਕੀਮਤ ਤੁਹਾਨੂੰ ਕੋਈ ਨਹੀਂ ਦੇ ਸਕਦਾ ਜੀ। ਆਹ ਦੇਖੋ, ਸਿਲਕ ਦੀ ਕੋਈ ਨਾਲ ਸਲਵਾਰ ਹੈ। ਆਹ ਦੇਖੋ, ਆਹ ਦੇਖੋ, ਵਰਕ ਇਹੋ ਜਿਹੇ ਹਿਸਾਬ ਨਾਲ ਕੀਤਾ ਹੋਇਆ ਜੀ, ਸਰਦਾਰੀ ਲੁੱਕ ਦੇ ਕੇ ਕੀਤਾ ਹੋਇਆ। ਇਹ ਨਹੀਂ ਹੈਗਾ ਵੀ ਰੰਗ ਜੇ ਬੱਲੇ ਜੇ ਠਾਏ ਹੋਣ ਵੀ ਰੰਗ ਸੋਹਣੇ ਨਾ ਲੱਗਣ। ਪੌਂਚਾ ਵਰਕ ਹੈ।
ਤੇ ਸੂਟ ਸੌਫਟ ਬਹੁਤ ਜ਼ਿਆਦਾ ਜੀ।
ਹਾਂਜੀ, ਗਲਾਸ ਸਿਲਕ ਦਾ ਸੂਟ ਹੈ ਜੀ। ਇੰਨਾ ਸੋਹਣਾ ਸੂਟ ਆ, ਜੇ ਕੋਈ ਤੁਹਾਨੂੰ ਪੁੱਛੂਗਾ ਤੁਸੀਂ ਕਹੋਗੇ ਤਿੰਨ ਹਜ਼ਾਰ ਦਾ ਬਣਿਆ, ਤਾਂ ਤਿੰਨ ਦਾ ਵੀ ਅਗਲਾ ਸੱਚ ਮੰਨੂਗਾ ਵੀ ਹਾਂਜੀ ਬਣਿਆ ਹੋਇਆ। ਤੇ ਆਪਾਂ ਦੇ ਰਹੇ ਹਾਂ ਤੁਹਾਨੂੰ ਸਿਰਫ ਸੋਲਾਂ ਸੌ ਪੰਜਾਹ ਦਾ। ਤੇ ਗਲਾਸ ਸਿਲਕ ਦੀ ਇਹਦੇ ਨਾਲ ਨਾਲ ਦੀ ਕੁੜਤੀ ਦੇ ਚੁੰਨੀ ਹੈ ਜੀ। ਆਹ ਦੇਖੋ ਜੀ, ਤੁਸੀਂ ਵਰਕ ਦੇਖੋ ਇਹਦਾ ਕੀਤਾ ਹੋਇਆ, ਇੰਨਾ ਸੋਹਣਾ ਵਰਕ ਹੈ। ਆ ਦਿਖਾਈ ਦੀਪੂ, ਕਾਟ ਵਰਕ ਵਿਦ ਮਸ਼ੀਨ ਨਾਲ ਵਰਕ ਕੀਤਾ ਹੋਇਆ। ਇਹ ਸੂਟ ਛੱਡਣ ਵਾਲੇ ਨਹੀਂ ਹੈਗੇ ਜੀ, ਸਾਡੇ ਵਾਲਾ ਪ੍ਰਾਈਸ ਤੁਹਾਨੂੰ ਕੋਈ ਦੇ ਹੀ ਨਹੀਂ ਸਕਦਾ। ਤੇ ਕਢਾਈ ਇੰਨੀ ਸੌਫਟ ਤੇ ਸੋਹਣੀ ਕੀਤੀ ਹੋਈ ਹੈ, ਕੋਈ ਰਹੇ ਰੱਬ ਦਾ ਨਾਂ। ਢਾਈ ਮੀਟਰ ਦੀ ਚੁੰਨੀ ਹੈ ਜੀ,
ਤੇ ਸਾਈਨ ਬਹੁਤ ਆ ਕੱਪੜੇ ਜੀ।
ਹੂੰ ਗਲਾਸ ਸਿਲਕ ਦੀ ਕੋਈ ਚੁੰਨੀ ਹੈ ਜੀ, ਬਹੁਤ ਸੋਹਣੀ ਚੁੰਨੀ ਹੈ। ਆਹ ਦੇਖੋ, ਲਈ ਐ ਲੱਗੂਗੀ, ਆਪ ਤਾਂ ਲੈ ਕੇ ਦੇਖ ਲਈਏ।
ਆਹ ਦੇਖੋ ਜੀ, ਗਲਾਸ ਸਿਲਕ ਦੀ ਚੁੰਨੀ ਹੈ ਜੀ, ਪਾਰਟੀ ਵੀਅਰ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ। ਇਹ ਆ ਗਿਆ ਜੀ ਆਪਣਾ ਪਹਿਲਾ ਕਲਰ, ਠੀਕ ਹੈ ਜੀ। ਹੁਣ ਦਿਖਾਉਂਦੇ ਹਾਂ ਭਾਈ ਅਸੀਂ ਤੁਹਾਨੂੰ ਦੂਸਰਾ ਕਲਰ। ਹਾਏ, ਦੂਸਰਾ ਕਲਰ ਕਿੱਡਾ ਸੋਹਣਾ, ਇਹਦਾ ਕਲਰ ਦਾ ਹੀ ਨਹੀਂ ਪਤਾ ਯਾਰ, ਕਲਰ ਕਿੰਨੇ ਪਿਆਰੇ ਆਏ ਆ ਹਨਾ,
ਸ਼ਾਈਨਿੰਗ ਬਹੁਤ ਆ ਕੱਪੜੇ 'ਚ।
ਕਿਆ ਬਾਤ ਹੈ। ਲੈ ਲਓ ਲੈ ਲਓ ਚੁੱਪ ਕਰਕੇ ਆਹ ਸੂਟ ਵਿਆਹਾਂ ਸ਼ਾਦੀਆਂ ਲਈ, ਨਾਲੇ ਇੰਨੇ ਮਹਿੰਗੇ ਨਹੀਂ ਹੈਗੇ ਐਵੇਂ ਨਾ,
ਆਹ ਆਹ ਤੁਸੀਂ ਜਿਹੜਾ ਕਲਰ ਆ ਇਹਦੇ ਤੁਸੀਂ ਕਲਰ ਨਹੀਂ ਦੱਸ ਸਕਦੇ ਜੀ, ਆਹ ਕਿਹੜਾ ਕਲਰ ਆ।
ਸਾਨੂੰ ਆਪ ਨੂੰ ਨਹੀਂ ਪਤਾ, ਤੁਹਾਨੂੰ ਕੀ ਪਤਾ ਲੱਗੂ ਜੀ ਕਿਹੜਾ ਕਲਰ। ਆਹ ਦੇਖੋ,
ਆਪਾਂ ਨਹੀਂ ਕਹਿੰਦੇ ਇੱਕ ਡਬਲ ਕਲਰ ਦੀ ਚੀਜ਼ ਹੁੰਦੀ ਜਿਹੜੀ ਆਪਾਂ ਕਹਿੰਦੇ ਨੇ, ਆਪਾਂ ਸਾਈਡ ਤੋਂ ਫਰੰਟ ਤੋਂ ਗ੍ਰੀਨ ਲੱਗਦਾ, ਸਾਈਡ ਤੋਂ ਇਹ ਹੋਰ ਕਲਰ ਆ, ਮੈਂ ਕਲਰ ਚੇਂਜਿੰਗ ਆ ਜੀ।
ਹਾਏ ਇਹਦੀ ਬੂਟੀਆਂ ਤੇ ਕਿੰਨੀ ਸਫਾਈ ਨਾਲ ਵਰਕ ਕੀਤਾ ਹੋਇਆ, ਦੇਖੀ ਦੀਪੂ ਜ਼ੂਮ ਕਰਕੇ ਦਿਖਾਈ ਨਿੱਕੀ ਜਿਹੀ ਬੂਟੀ ਤੇ, ਤੁਸੀਂ ਕਮਾਲ ਮੰਨ ਜਾਓਗੇ ਜੀ, ਇੰਨਾ ਵਧੀਆ ਵਰਕ ਹੈ।
ਹੂੰ
ਦੇਖੋ ਜਿਹੜੇ ਬ੍ਰਾਂਡ ਦੇ ਸੂਟ ਹੁੰਦੇ ਨੇ ਜੀ, ਉਹਨਾਂ ਦਾ ਵਰਕ ਬੜਾ ਸੋਹਣਾ ਹੁੰਦਾ, hand work with machine work ਤੇ ਨਾਲ ਕੱਢੀਆਂ ਹੋਈਆਂ।
ਆਹ ਤੁਹਾਨੂੰ ਦੱਸੀ ਨੇ ਕਲਰ ਮਾਰਕੀਟ 'ਚ ਵੀ ਪਹਿਲੀ ਵਾਰ ਆ ਤਾਂ ਆਪਣੇ ਕੋਲ ਵੀ ਪਹਿਲੀ ਵਾਰ ਆਇਆ।
ਹਲੋ ਜੀ, ਸਾਨੂੰ ਫਿਰ ਤੈਹਾਂ ਕਰਨੀਆਂ ਔਖੀਆਂ, ਤੁਹਾਨੂੰ ਸਲਵਾਰ ਦੇ ਵਰਕ ਤਾਂ ਹੀ ਦਿਖਾ ਦਈਏ। ਸਲਵਾਰ ਦੇ ਵਰਕ ਸੇਮ ਰਹੂ ਸਾਰਿਆਂ ਦੇ। ਆਹ ਦੇਖੋ ਜੀ, ਸਿਲਕ ਦੀਆਂ ਨਾਲ ਸਲਵਾਰਾਂ, ਸਿਰਾ ਗੱਲਬਾਤ ਹੈ। ਸੂਟ ਛੱਡਣ ਵਾਲੇ ਨਹੀਂ ਹੈਗੇ ਜੀ। ਸੋਲਾਂ ਸੌ ਪੰਜਾਹ 'ਚ ਤੁਹਾਨੂੰ ਸੜੇ ਸੂਟ ਦੇ ਦਿੰਦੇ ਆ, ਮੈਂ ਦੇਖਿਆ। ਇੱਕ ਸਾਡੇ ਘਰੇ ਵਿਚਾਰੀ ਸੂਟ ਖਰੀਦ ਕੇ ਆਈ, ਉਹਨੂੰ ਸਾਡੇ ਘਰ ਦਾ ਘੱਟ ਪਤਾ ਸੀ, ਸਾਢੇ ਨੌ ਸੌ ਦਾ ਸੂਟ ਲਈ ਫਿਰੇ ਤੇ ਅਸੀਂ ਉਹ ਸੂਟ ਸਾਢੇ ਛੇ ਛੇ ਸੌ ਦੇ ਵੇਚੇ ਆ, ਸੇਮ ਚੀਜ਼। ਮੁੜ ਕੇ ਵਿਚਾਰੀ ਹੌਂਕੇ ਜੇ ਲਵੇ, ਮੈਂ ਕਹਿੰਦੇ ਨਾਲ ਦੇ ਅਸੀਂ ਸਾਡੇ ਬਰਬਰੀ ਸਿਲਕ ਦੇ ਆਈ ਸੀ।
ਆਹ ਦੇਖੋ ਜੀ ਆਪਣੇ ਕੋਲੇ
ਦੇਖੋ ਜੀ ਤੁਸੀਂ, ਕਿਆ ਬਾਤ ਹੈ। ਇਹ ਹੈ ਜੀ ਪਾਰਟੀ ਵੀਅਰ ਚੀਜ਼ਾਂ, ਸਿਰਾ ਗੱਲਬਾਤ ਹੈ। ਐਸੀ ਚੀਜ਼ ਸਾਢੇ ਸੋਲਾਂ ਸੌ ਤੁਹਾਨੂੰ ਕੋਈ ਦੇ ਦੇਣਾ ਸੂਟ, ਸਾਡੀ ਗਾਰੰਟੀ ਹੈ ਜੀ। ਬਾਜ਼ਾਰ 'ਚ ਪੁੱਛਿਆ ਇਹ ਸੂਟ ਲਿਜਾ ਕੇ। ਹਾਂ ਦੇਖੋ ਜੀ,
ਕਲਰ ਚੇਂਜਿੰਗ ਆ, ਨੂੰ ਪਹਿਲਾਂ ਦੱਸੀ ਨੇ ਕਲਰ ਚੇਂਜ ਕਰ ਰਿਹਾ ਸੂਟ ਜੀ ਇਹ, ਕਿਉਂਕਿ ਅਲੱਗ-ਅਲੱਗ ਐਂਗਲ ਤੋਂ ਇਹ ਲੋ ਲਾਈਟ 'ਚ ਹੋਰ ਕਲਰ ਬਣਾਊਗਾ, ਲਾਈਟ 'ਚ ਹੋਰ ਕਲਰ ਬਣਾਊਗਾ ਤੇ ਬਾਹਰ ਹੋਰ ਕਲਰ।
ਵਰਕ ਇਹ ਤੇ ਵਰਕ ਕੀ ਸੋਹਣਾ ਕੀਤਾ ਹੈ। ਆਉਂਦਾ ਨਹੀਂ ਸੇਮ ਕਲਰ ਓਏ?
ਊਂ ਤਾਂ ਹੁੰਦਾ ਗਾ, ਬਟ ਟਾਈਮ ਹੈ ਨਾ ਜਦੋਂ ਕੈਮਰਾ ਚੇਂਜ ਹੁੰਦਾ ਰਹਿੰਦਾ, ਰਿਫਲੈਕਸ਼ਨ ਬਹੁਤ ਨਾ ਕੱਪੜੇ ਦੀ ਇਹ ਇਹਦਾ ਕਲਰ
ਹਾਂ, ਇਹ ਤੁਸੀਂ ਡਾਰਕ ਪਿਸਤਾ ਜਿਹਾ ਮੰਨ ਲਓ, ਬਟ ਇਹ 'ਚ ਸ਼ਾਈਨਿੰਗ ਹੈ ਜੀ ਕੱਪੜੇ 'ਚ।
ਬਾਹਲੀ ਨਜਾਇਜ਼ ਹੈ ਨਹੀਂ ਇਹਦਾ, ਇਹਦਾ ਸਿਰਾ ਚੀਜ਼ ਹੀ ਬਹੁਤ ਆ ਕੱਪੜਾ।
ਆ ਗਿਆ ਜੀ ਪਰਪਲ ਕਲਰ। ਪਰਪਲ ਦਾ ਤਾਂ ਸਾਨੂੰ ਪਤਾ ਲੱਗ ਗਿਆ ਜੀ, ਪਰਪਲ। ਸਾਰਿਆਂ ਦੇ ਸਲਵਾਰ ਵਰਕ ਹੈ, ਕਮੀਜ਼ ਵਰਕ ਹੈ ਜੀ। ਇੰਨਾ ਸੋਹਣਾ ਸੂਟ ਤੁਹਾਨੂੰ ਕੋਈ ਦੇਗਾ, ਸਾਡੀ ਗਾਰੰਟੀ ਹੈ ਜੀ। ਆਹ ਦੇਖੋ, hand work with machine work, glass silk ਦੇ ਇਹ ਸੂਟ ਹੈ ਜੀ। ਕੋਈ ਨਹੀਂ ਦੇਊਗਾ ਤੁਹਾਨੂੰ ਇਹ ਚੀਜ਼ਾਂ, ਇੰਨੀਆਂ ਪਿਆਰੀਆਂ ਚੀਜ਼ਾਂ।
ਇਹਦਾ ਡਿਫਰੈਂਟ ਆ ਨਾ ਥੋੜ੍ਹਾ ਜਿਹਾ।
ਕਿਵੇਂ
ਆਹ ਚੀਜ਼ ਕਢਾਈ ਕਿ ਸੇਮ ਹੀ ਆ ਕਢਾਈ ਤਾਂ ਨਹੀਂ।
ਨਹੀਂ ਕਢਾਈ ਸੇਮ ਆ, ਤੈਨੂੰ ਹੀ ਲੱਗਦਾ।
ਦੇਖੋ ਜੀ
ਦੇਖੋ ਜੀ ਇਹਦੀ ਬਾਟਮ, ਬਾਟਮ ਤੇ ਪਾਏ ਹੋਏ ਆ ਤਿੰਨ ਫੁੱਲ। ਮੈਨੂੰ ਮੈਂ ਤੁਹਾਨੂੰ ਤਾਂ ਐਂ ਦਿਖਾ ਖੋਲ ਕੇ ਹੀ ਦਿਖਾ ਰਹੀ ਜੀ, ਤਹਾਂ ਮਾਰਨੀਆਂ ਵਾਲੀਆਂ ਔਖੀਆਂ, ਉਹ ਸਲਵਾਰ ਖੋਲ ਕੇ ਦਿਖਾਤੀ। ਬਾਟਮ ਤੇ ਵੀ ਵਰਕ ਹੈ, ਗਲਾਸ ਸਿਮਰ ਹੈ, ਆਹ ਸੌਰੀ ਗਲਾਸ ਸਿਲਕ ਦੇ ਸੂਟ ਹੈ ਇਹ।
ਚਾਰ ਕਲਰ ਹੈ ਜੀ ਇਹਦੇ 'ਚ, ਜਿਹੜਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਲੈ ਸਕਦੇ ਹੋ। ਇਹਦੀਆਂ ਚੁੰਨੀਆਂ ਵੀ ਸ਼ਰਟ ਨਾਲ ਦੀਆਂ ਜੀ, ਗਲਾਸ ਸਿਲਕ ਦੀਆਂ, ਤੇ ਜਿਹੜਾ ਉੱਤੇ ਵਰਕ ਕੀਤਾ ਉਹਦਾ ਤਾਂ ਕੋਈ ਅੰਤ ਹੀ ਨਹੀਂ ਹੈਗਾ। ਇੰਨਾ ਸੋਹਣਾ ਕਾਟ ਵਰਕ ਦਾ ਵਰਕ ਕੀਤਾ, ਜੇ ਆਪਾਂ ਹਿਸਾਬ ਲਾਈਏ ਨਾ ਜੀ, ਇਕੱਲੇ ਵਰਕ ਦਾ ਮੁੱਲ 'ਚ ਸੂਟ ਮਿਲ ਰਿਹਾ ਤੁਹਾਨੂੰ। ਇਹ ਵਰਕ ਤੁਸੀਂ ਕਿਸੇ ਵੀ ਜਾ ਕੇ ਬੁਟੀਕ ਤੇ ਪੁੱਛ ਲਿਓ, ਤੁਹਾਨੂੰ ਚੌਦਾਂ ਪੰਦਰਾਂ ਸੌ 'ਚ ਇਕੱਲਾ ਵਰਕ ਕਰਕੇ ਦੇਣਗੇ ਤੇ ਵੀਰੇ ਕੱਪੜਾ ਮਿਲ ਰਿਹਾ। ਇਹ ਫਰਕ ਹੁੰਦਾ ਜੀ। ਆਹ ਦੇਖੋ, ਜਿਹੜਾ ਕਲਰ ਇਹਨਾਂ ਨੇ ਸੂਟਾਂ ਦਾ ਕੰਬੀਨੇਸ਼ਨ ਬਣਾਇਆ ਨਾ, ਬੜਾ ਸੋਹਣਾ ਬਣਾਇਆ। ਕਲਰ ਬੜੇ ਸੋਹਣੇ ਠਾਏ ਆ, ਕੰਪਨੀ ਦਾ ਫਿਰ ਇਹੀ ਕਮਾਲ ਹੁੰਦੀ ਹੈ।
ਫਰੋਜੀ ਕਲਰ।
ਆਹ ਆ ਗਿਆ ਜੀ ਫਰੋਜੀ, ਤੁਸੀਂ ਇਹਨੂੰ ਮੋਰ ਪੰਖੀ ਜਿਹਾ ਵੀ ਕਹਿ ਦਿੰਦੇ।
ਤੁਹਾਨੂੰ ਦੱਸਿਆ ਇਹਨਾਂ ਨੇ, ਕਲਰ 'ਚ ਸ਼ਾਈਨਿੰਗ ਹੋਣ ਕਰਕੇ ਹੀ ਪਤਾ ਹੀ ਨਹੀਂ ਲੱਗ ਰਿਹਾ ਕਲਰ ਕਿਹੜੇ ਆ ਜੀ, ਕਿਉਂਕਿ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਆ ਇਹ।
ਨਾਲ ਪੌਂਚਾ ਵਰਕ ਨਾਲ ਸੂਟ। ਇਹ ਹੈਗਾ ਜੀ ਫਰੋਜੀ ਜਿਹਾ ਕਲਰ, ਤੇ ਤੁਸੀਂ ਇਹਨੂੰ ਉਹ ਵੀ ਕਹਿੰਦੇ ਹੁੰਦੇ ਹੋ, ਮੋਰ ਪੰਖੀਆ ਵੀ ਕਹਿ ਦਿੰਦੇ ਹੋ।
ਇਹ 'ਚ ਹਲਕਾ ਹਲਕਾ ਤੁਸੀਂ ਇਹ ਦੇਖ ਸਕਦੇ ਹੋ, ਆਹ ਡਿਜ਼ਾਈਨ ਜਿਹਾ ਬਣਿਆ ਹੋਇਆ ਜਿਹੜਾ ਸਿਰ ਉੱਤੇ ਐਵੇਂ ਜਿਹਾ, ਇਹ ਡਿਜ਼ਾਈਨ ਬਣਿਆ ਹੋਇਆ ਜੀ।
ਜਮਾਂ ਸਿਰਾ ਗੱਲਬਾਤ ਹੈ ਜੀ। ਸਿਰਫ ਸੋਲਾਂ ਸੌ ਪੰਜਾਹ ਜੀ, ਨਾਲ ਪੌਂਚਾ ਵਰਕ ਸਲਵਾਰ ਹੈ। ਰੰਗ ਜਿਹੜੇ ਠਾਏ ਆ ਨਾ, ਉਹ ਸਿਰੇ ਹੀ ਗੱਲਬਾਤ ਹੈ।
ਦੋ ਹਜ਼ਾਰ ਵਾਲੀ ਚੀਜ਼ ਸਾਢੇ ਸੋਲਾਂ ਸੌ 'ਚ ਮਿਲ ਰਹੀ ਆ ਬਈ ਦੋ।
ਨਾ ਨਾ, ਪੱਚੀ ਸਤਾਈ ਸੌ ਦਾ ਸੂਟ ਦਿੰਦੇ ਆ ਇਹ।
ਹਾਂ, ਪੱਚੀ ਸੌ ਦਾ।
ਆਹੋ, ਆਪਣੇ ਹੁਣ ਜਿਵੇਂ ਆਪਾਂ ਲਿਆ ਕੇ ਵੇਚੀ ਹੈ ਖੀਨ ਖਾਬ, ਆਪਾਂ ਤਾਂ ਸਾਢੇ ਨੌ ਸੌ ਦਾ ਦਿੱਤਾ, ਉਸੇ ਦੇ ਵਿੱਚ ਪੱਚੀ ਸੌ ਮੰਗੀ ਜਾਂਦੇ ਆ, ਵਿੱਚ ਅਠਾਰਾਂ ਸੌ। ਆ ਲਓ ਜੀ ਚੁੰਨੀਆਂ, ਸਿਰਾ ਗੱਲਬਾਤ ਆ। ਫਿਨਿਸ਼ਿੰਗ ਇਹਨਾਂ ਦੀ ਟੂ ਗੁੱਡ ਹੈ। ਇੰਨੇ ਸੋਹਣੇ ਸੂਟ ਆ, ਛੱਡਣ ਵਾਲੇ ਸੂਟ ਨਹੀਂ ਹੈਗੇ ਜੀ, ਇਹ ਪਾਰਟੀ ਵੀਅਰ ਸੂਟ ਹੈ। ਓਨਲੀ ਤੇ ਓਨਲੀ ਸੋਲਾਂ ਸੌ ਪੰਜਾਹ। ਕਿੱਡਾ ਸੋਹਣਾ ਵਰਕ ਸੀ। ਇੱਕ ਸਾਡੇ ਕੋਲੇ ਆ ਪਿਆ ਜੀ ਟੈਬੀ ਔਰਗੈਂਜਾ ਦਾ ਸੂਟ, ਇਹ ਪਿਆ, ਮੈਂ ਕਿਹਾ ਆਪਾਂ ਵੀਡੀਓ 'ਚ ਦਿਖਾ ਦਈਏ, ਆਪਣਾ ਫਰਜ਼ ਬਣਦਾ। ਇਹ ਇੱਕ ਸਾਡੇ ਕੋਲੇ ਪਿਆ ਹੈ, ਅਸੀਂ ਕਿਹਾ ਚੱਲ ਵੀਡੀਓ 'ਚ ਪਾ ਦਈਏ।
ਔਰਗੈਂਜਾ,
ਟੈਬੀ ਔਰਗੈਂਜਾ। ਆ ਲਓ ਜੀ, ਇਹ ਵੀ ਹੈਂਡ ਵਰਕ ਹੈ ਜੀ ਸੂਟ
ਪਰ ਹਲਕਾ ਬਹੁਤਾ ਕੱਪੜਾ ਨੇ, ਕੱਪੜਾ ਬਹੁਤ ਹਲਕਾ
ਹੈ। ਹਾਂ, ਆ ਦੇਖੋ ਜੀ,
ਤੇ ਸੌਫਟ ਵੀ ਬਹੁਤ ਆ।
ਆ ਇਹਦੀ ਬਾਟਮ ਹੈ। ਸਾਰਾ ਇਹ ਹੈਂਡ ਵਰਕ ਹੈ ਜੀ, ਜਰੀ ਦਾ ਵਰਕ ਕੀਤਾ ਹੋਇਆ, ਸਿਰਫ ਇੱਕ ਹਜ਼ਾਰ ਪੰਤਾਲੀ।
ਹਲੋ ਜੀ।
ਇਹ ਵੀ ਉਹੀ ਪਾਰਟੀ ਵੀਅਰ ਸੂਟ ਹੀ ਆ।
ਹਾਂ, ਪਾਰਟੀ ਵੀਅਰ ਸੂਟ ਹੈ ਜੀ। ਇਹਦੀ ਔਰਗੈਂਜਾ ਟੈਵੀ ਦੀ ਚੁੰਨੀ ਹੈ ਜੀ, ਇਹਦਾ ਵਰਕ ਕੀਤਾ ਹੋਇਆ, ਪਿਆਰਾ ਸੂਟ ਹੈ, ਪੈਰਟ ਜਿਹਾ ਕਲਰ ਹੈ। ਛੱਡਣ ਵਾਲੀਆਂ ਚੀਜ਼ਾਂ ਅਸੀਂ ਲਿਆਉਂਦੇ ਨਹੀਂ ਹੁੰਦੇ ਜੀ। ਇਹ ਆਪਣੇ ਕੋਲ ਇੱਕ ਸੂਟ ਪਿਆ ਸੀ, ਆਪਾਂ ਵੀਡੀਓ 'ਚ ਪਾਤਾ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਇਹਨਾਂ ਦੀਆਂ ਤਹਿ ਮਾਰਨੀਆਂ ਔਖੀਆਂ ਜੀ, ਇਸ ਕਰਕੇ ਅਸੀਂ ਚਾਰ ਕੁ ਸੂਟਾਂ ਦੀ ਵੀਡੀਓ ਬਣਾ ਦਿੰਦੇ ਹੁੰਦੇ ਆ, ਕਿਉਂਕਿ ਬਹੁਤ ਔਖੀਆਂ ਲੱਗਦੀਆਂ ਤਹਿ ਮਾਰਨੀਆਂ, ਉਧਰੋਂ ਘਰ ਦਾ ਕੰਮ ਹੋ ਜਾਂਦਾ। ਸੋ ਆਪ ਸਭ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਤੰਦਰੁਸਤੀ, ਤਰੱਕੀ ਬਖਸ਼ਣ।